ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਪਿੰਡ ਝਾਮਕੇ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਪ੍ਰਤਾਪ ਸਿੰਘ ਸ਼ਾਹ ਹੋਣਾ ਕੋਲ ਆਏ ਹਾਂ ਜੀ। ਤਿੰਨ ਪਸ਼ੂ ਵਿਕਾਊ ਆ। ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ ਤੇ ਤਰੀਕ ਹੈਗੀ ਆ ਜੀ 18 ਨਵੰਬਰ 2025। ਤੇ ਵੀਰ ਹੋਣਾ ਤੋਂ ਲੈਂਦੇ ਆ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵਧੀਆ ਹੀ ਚਾਹੀਦੇ। ਤੇ
ਹੋਰ Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਇਹੋ ਹੀ ਰਿਕੁਐਸਟ ਬੇਨਤੀ ਕਰਦੇ ਹਾਂ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਕਿੰਨੇ ਪਸ਼ੂ ਲਾਏ ਜੋ ਅੱਜ?
ਤੇ ਪਸ਼ੂ ਭਾਜੀ ਆਪਣੇ ਕੋਲ ਦਾ ਹੀ ਥੋੜਾ ਜਿਹਾ ਨਾ ਮਾਲ ਭੈਣ ਭਰਾਵਾਂ ਨੂੰ ਲੈਣ ਵਾਲਿਆਂ ਨੂੰ ਪਤਾ ਤੇ ਆਪਾਂ ਨੂੰ ਵੇਚਣ ਵਾਲਿਆਂ ਨੂੰ ਪਤਾ।
ਹਾਂਜੀ,
ਪਹਿਲੀ ਗੱਲ ਤੇ ਸਾਡੇ ਨਾਲੋਂ ਜ਼ਿਆਦਾ ਤੁਹਾਨੂੰ ਹੁਣ ਪਤਾ ਹੁੰਦਾ ਵਾ, ਕਿਉਂਕਿ ਤੁਸੀਂ ਰੋਜ਼ ਵੀਡਿਓ ਬਣਾਉਂਦੇ ਜੀ, ਹਨਾ।
ਬਿਲਕੁਲ ਜੀ।
ਤੇ ਮਾਲ ਤੇ ਭਾਜੀ ਮਈਆਂ ਤੇ 10 ਹੀ, ਤੇ ਸਵੇਰ ਦਾ ਤੁਹਾਨੂੰ ਸੱਦਣਾ ਸੀ, ਕੋਈ ਡੰਗਰ ਦੋ ਤਿੰਨ ਲਿਆਉਣ ਵਾਲੇ ਸੀ ਤੇ ਵਿੱਚੋਂ ਡੰਗਰ ਵਿਕ ਗਏ ਆ।
ਹਾਂਜੀ ਹਾਂਜੀ।
ਨਾਲੇ ਆਪਣੀ ਆਦਤ ਨਹੀਂ, ਜਿਹੜਾ ਡੰਗਰ ਵਿਕ ਗਿਆ ਆਪਾਂ ਪਾਸੇ ਮੁੜ ਕੇ ਆਪਾਂ ਵਿਖਾਉਂਦੇ ਨਹੀਂ, ਅਗਲੇ ਦੀ ਥੋੜੀ ਜਿਹੀ ਪ੍ਰਾਈਵੇਸੀ ਹੁੰਦੀ, ਅਗਲੇ ਦਾ ਪਰਦਾ ਹੁੰਦਾ।
ਅੱਛਾ, ਬਿਲਕੁਲ ਵੀਰ ਜੀ ਬਿਲਕੁਲ, ਚਾਹੀਦਾ ਵੀ ਨਹੀਂਗਾ।
ਹਾਂਜੀ ਹਾਂਜੀ। ਤੇ ਆਪਣੇ ਤੋਂ ਤਿੰਨ ਨਗ ਜੀ ਅੱਜ, ਇੱਕ ਆ ਤਾਜੀ ਸੂਈ ਆ ਤੇ ਦੋ ਬਿਨਾਂ ਬੱਚਿਆਂ ਤੋਂ ਆ, ਤੇ ਭਾਅ ਛੋਟੇ ਛੋਟੇ ਹੋਣਗੇ ਜਿੰਨੇ ਜਿੰਨੇ ਆਪਣੇ ਰਹੇ ਆ।
ਹਾਂਜੀ, ਤਾਜੀ ਸੂਈ ਹਨਾ, ਦੋ ਬਿਨਾਂ ਬੱਚਿਆਂ ਤੋਂ। ਮਿੱਠੇ ਮਿੱਠੇ ਭਾਅ ਕਰਨੇ ਆਪਾਂ।
ਹਾਂਜੀ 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 ਹਾਂਜੀ।
ਹਾਂਜੀ,
ਤੇ ਬਾਕੀ ਇਹੋ ਬੇਨਤੀ ਆ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਫਿਰ ਆਪਾਂ ਨੂੰ ਸਾਈ ਬਿਆਨ ਪਾਓ। ਘਰੇ ਆ ਕੇ ਆਪਦੀ ਤਸੱਲੀ ਕਰਕੇ ਜ਼ਰੂਰ ਖੜੋ ਭਾਜੀ, ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ।
ਬਿਲਕੁਲ ਜੀ ਬਿਲਕੁਲ ਬਿਲਕੁਲ, ਆਪਦੀ ਤਸੱਲੀ ਕਰੋ ਆ ਕੇ ਦੋ ਟਾਈਮ ਚੋ ਕੇ ਹਨਾ।
ਹਾਂਜੀ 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 ਹਾਂਜੀ। ਤੇ ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ ਬਿਲਕੁਲ।
ਮੋਬਾਈਲ ਨੰਬਰ ਜੇ 6284414127, 6284414127।
ਹਾਂਜੀ, ਤੇ ਕਰੀਏ ਜਾਣਕਾਰੀ ਸਾਂਝੀ ਸ਼ਾਹ ਜੀ।
ਹਾਂਜੀ ਹਾਂਜੀ ਹਾਂਜੀ। ਇਹ ਭਾਜੀ ਸੂਈ ਨੂੰ ਹੋਏ ਜੇ ਕੋਈ ਹਫ਼ਤਾ ਕੁ, 5-4 ਦਿਨ ਹੋਏ ਆ, 5 ਕੁ ਦਿਨ ਹੋਏ, ਹਫ਼ਤਾ ਲਾ ਲਏ ਕੋਈ।
ਹਫ਼ਤਾ ਕੁ। ਹਾਂਜੀ ਹਾਂਜੀ।
ਤੇ ਮਗਰ ਕਟਾ।
ਮਗਰ ਆ ਗਿਆ ਹਨਾ ਕੱਟਾ।
ਹਾਂਜੀ, ਮਗਰ ਕਟਾ।
ਸ਼ਾਹ ਜੀ ਕਿੰਨਵੇਂ ਸੂਏ ਆ ਗਈ ਜੋ?
ਭਾਜੀ ਸੂਆ ਤੇ ਉਹਨਾਂ ਦੇ ਕਹਿਣ ਮੁਤਾਬਕ ਦੂਜਾ, ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਕੋਈ ਹਿਸਾਬ ਲਾ ਲੇ, ਤੀਜਾ ਲਾ ਲੇ, ਵੱਡੀ ਗੱਲ।
ਹਾਂਜੀ ਬਿਲਕੁਲ ਜੀ।
ਪਹਿਲੀ ਗੱਲ ਹੋਊਗੀ ਦੂਜਾ ਹੀ ਹੋਊਗੀ ਭਾਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਥੱਲੇ ਵੀ ਜੀ?
ਭਾਜੀ ਬੌਲੇ ਬੂਲੇ ਚ ਸਾਫ਼ ਹੋਈ ਆ, ਬੌਲਾ ਲਾ ਲੇ ਕੋਈ ਦੁੱਧ ਲਾ ਲੇ 9-10 ਲੀਟਰ ਆਂਦੇ, 8 ਲਾ ਲੇ ਪੱਕਾ ਕੋਈ।
ਹਾਂਜੀ, 8 ਲਾ ਲਏ ਹਨਾ।
ਹਾਂਜੀ ਹਾਂਜੀ।
ਤੇ ਪਿਛਲੇ ਸੂਏ ਦਾ ਦੱਸਿਆ ਉਹਨਾਂ ਕੁਝ ਆਪਾਂ ਨੂੰ?
ਰਿਕਾਰਡ ਭਾਈ ਪਿਛਲੇ ਸੂਏ ਦਾ ਉਹਨਾਂ ਦੱਸਿਆ ਵੀ ਆਪਾਂ ਜ਼ਿਆਦਾ ਨਹੀਂ ਖਵਾਉਂਦੇ, ਉਹ ਆਂਦੇ ਵੀ 11-12 ਕੁ ਲੀਟਰ ਦੁੱਧ ਦਿੱਤਾ।
11-12 ਲੀਟਰ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ ਲਓ ਜੀ ਜ਼ਰੂਰ।
ਠੀਕ ਹੈ ਜੀ, ਕਰਾਈਏ ਸ਼ਾਇਦ ਚੈੱਕ ਇੱਕ ਵਾਰੀ ਹੈਂ।
ਇਹਨੂੰ ਘਰ ਨੂੰ ਤੋਰ ਲੈਂਦੇ ਆ, ਡੰਗਰ ਨਾ ਨਵੇਂ ਹੁੰਦੇ ਡਰਦੇ ਆ ਉਧਰੋਂ।
ਹਾਂਜੀ ਹਾਂਜੀ।
ਤੇ ਸ਼ਾਹ ਜੀ, ਕੀ ਮੁੱਲ ਕਰਨਾ ਫਿਰ ਆਪਾਂ?
ਬਾਕੀ ਭਾਜੀ ਚੋਈ ਸਵੇਰੇ ਮੈਂ ਨਾ 9-10 ਵਜੇ ਚੋ ਕੇ ਲਿਆਂਦੀ ਆ।
ਹਾਂਜੀ, ਬਿਲਕੁਲ। ਅੱਛਾ, ਅੱਜ ਹੀ ਆਈ ਆ?
ਅੱਜ ਹੀ ਆਈ, ਲੇਟ ਆ ਚੋਈ, ਮੈਂ 10 ਵਜੇ ਚੋਈ ਆਪਾਂ ਜਾ ਕੇ, ਲੇਟ ਦੂਰ ਗਏ ਥੋੜਾ ਕਿਤੇ।
ਹਾਂਜੀ ਹਾਂਜੀ। ਥਣ ਭਾਂਡਾ ਵੀ ਜੀ ਕਰੋ ਚੈੱਕ ਸਾਰੇ ਫਾੜੀ ਵਾਲਾ।
ਵਧੀਆ ਪੂਰਾ ਐ ਸਾਫ ਹੈ ਜੀ, ਪੂਰਾ ਐ ਬਣਾਉਂਦੀ ਰਹੀ ਨਾ ਉਹ ਤਾਂ ਫਿਰ ਤੁਹਾਨੂੰ ਬਾਅਦ ਲੇਟ ਲੂਟ ਚੋਈ ਸਵੇਰੇ।
ਹਾਂ, ਹਾਂਜੀ ਹਾਂਜੀ।
ਹਾਂਜੀ, ਕੱਖ ਨਹੀਂ ਜੀ, ਕੋਈ ਨਹੀਂ, ਵਧੀਆ ਐ ਚੋਣ, ਭਾਵੇਂ ਬੱਚਾ ਚੋਲੇ ਛੋਟਾ ਜਿਹਾ।
ਕੋਈ ਭੂਰ ਛਟਾ ਕੋਈ? ਚੁਆਈ ਦੀ ਇੱਕ ਨੰਬਰ ਆ।
ਬਾਕੀ ਇਹ ਆ ਵੀ ਬੱਚਾ ਮਗਰ ਛੱਡ ਕੇ ਚੋਲੋ ਜਿੱਦਾਂ ਮਰਜ਼ੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਸ਼ਾਹ ਜੀ, ਮੁੱਲ?
ਮੁੱਲ ਭਾਜੀ ਕਰ ਦਈਏ ਲੱਖ ਚ ਪਹੁੰਚ,
ਨਹੀਂ, ਆਪਾਂ ਜਾਇਜ਼ ਜਿਹੜਾ ਇੱਕੋ ਹੀ ਹਾਂ ਨਾ ਵਾਲਾ ਕਰੀਏ।
85,000 ਚ ਕਰ ਦਿੰਦੇ ਆ,
ਨਹੀਂ, ਕਰ ਦਈਏ ਛੋਟ ਛੱਪਾ ਕਰੀਏ ਥੋੜਾ ਜਿਹਾ ਹੋਰ।
80 ਚ, 75 ਚ,
ਇੱਕੋ ਹੀ ਗੱਲ ਕਰੀਏ ਜਿਹੜਾ ਆਪਾਂ ਦੇਣ ਲੈਣ ਵਾਲੀ।
ਪੂਰੇ 70,000 ਦੇ ਵਿੱਚ ਪਹੁੰਚ ਕਰਨੀ ਆ।
ਹਾਂਜੀ, 70,000 ਚ ਪਹੁੰਚ।
ਗੱਡੀ ਆਪਦੀ ਲੈਵੇ ਕੋਈ 67,000 ਦੀ ਮਹੀਂ ਦੇਣੀ, 70,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ।
ਠੀਕ ਠੀਕ ਹੈ ਜੀ।
ਕੋਈ ਗੱਡੀ ਆਪਦੀ ਲਿਆਉਂਦਾ 67,000 ਦੀ ਮਹੀਂ ਦੇਣੀ।
ਠੀਕ ਹੈ ਸ਼ਾਹ ਜੀ, ਠੀਕ।
ਹਾਂਜੀ।
ਇਹਦੀ ਦੇ ਦਈਏ ਸ਼ਾਹ ਜੀ ਜਾਣਕਾਰੀ।
ਇਹ ਭਾਜੀ ਸੂਆ ਤੀਜਾ
ਹਾਂਜੀ
ਤੇ ਸੂਈ ਨੂੰ ਹੋਏ ਜੇ ਕੋਈ 3 3.5 ਮਹੀਨੇ ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਮਹੀਨੇ ਖੰਡ ਦੀ ਬਣੀ ਹੋਈ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਦੁੱਧ ਹੈਗਾ ਜੇ 7 ਲੀਟਰ ਤੇ ਮਿਲਦੀ ਭਾੜੇ ਤੇ, ਬੱਚਾ ਨਹੀਂ ਹੈਗਾ।
7 ਲੀਟਰ ਹੈ ਨਾ? ਠੀਕ ਹੈ ਜੀ।
ਹਾਂਜੀ ਹਾਂਜੀ। ਥੋੜਾ ਜਿਹਾ ਭਾਜੀ ਭਾਅ ਆਪਾਂ ਸੂਤਰ ਜਿਹਾ ਲੈਣਾ ਹੁੰਦਾ, ਦੇਣਾ ਵੀ ਸੂਤਰ ਹੀ ਹੁੰਦਾ ਤੇ ਡੰਗਰ ਥੋੜੇ ਜਿਹੇ ਤੁਹਾਨੂੰ ਪਤਾ ਘੱਟ ਲੱਭਣ ਦਾ ਹੁਣ, ਫਰਕ ਪੈ ਗਿਆ ਨਾ ਸੂਏ ਦਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂਜੀ, ਇੱਕ ਸੂਏ ਦਾ ਫਰਕ ਪੈ ਗਿਆ ਜੀ, ਇੱਕ ਪੱਠੇ ਟੱਕਾ ਜਿਹਦਾ ਤੁਹਾਨੂੰ ਨਹੀਂ ਲਵੇਰਾ ਹੈਗਾ, ਤੁਹਾਨੂੰ ਪਤਾ ਲੈਣਾ ਪੈਂਦਾ, ਲਵੇਰੇ ਤੋਂ ਬਿਨਾਂ ਸਰਦਾ ਨਹੀਂ ਭਾਜੀ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ। ਕਰ ਦਈਏ 65 ਚ ਪਹੁੰਚ,
ਨਹੀਂ, ਕਰ ਦਈਏ ਜਾਇਜ਼।
ਨਾ 60 ਨਾ 65 ਨਾ 55, ਪੂਰੇ 50,000 ਦੇ ਵਿੱਚ ਪਹੁੰਚ ਕਰਾਂਗੇ 100 ਕਿਲੋਮੀਟਰ ਦੀ।
ਹਾਂਜੀ। 100 ਕਿਲੋਮੀਟਰ।
ਜੇ ਕੋਈ ਗੱਡੀ ਆਪਦੀ ਲਿਆਊ 47,000 ਦੀ ਦੇਣੀ ਜੈਸ ਨੂੰ, 100 ਰੁਪਈਆ ਛੋੜ ਕਰਨਾ।
ਠੀਕ ਹੈ ਜੀ।
ਹਾਂਜੀ
ਓਕੇ ਜੀ। ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਹਾਂਜੀ। ਗਾਲੀ ਭਾਜੀ ਝੋਟੀ ਪਹਿਲਾ ਸੂਆ, ਦੂਜਾ ਲਾਲੇ ਕੋਈ ਤੇ ਅਗਲੇ ਥਾਂ ਦੀ ਭਾਜੀ ਤਲੜ ਜੇ।
ਹਾਂਜੀ। ਅਗਲੇ ਥਾਂ ਦੀ ਦੇ।
ਦੁੱਧ ਹੈਗਾ ਜੇ 9-10 ਲੀਟਰ ਝੋਟੀ ਥੱਲੇ, 8 ਲਾਵੇ ਪੱਕਾ ਕੋਈ।
ਹਾਂਜੀ।
ਸੂਈ ਗਰੰਟੀ ਨਾਲ ਜੇ 2.5 ਕੁ ਮਹੀਨਿਆਂ ਦੀ ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
2.5 ਕੁ ਮਹੀਨਿਆਂ ਦੀ। ਠੀਕ ਹੈ ਜੀ।
ਤੇ ਕਬਹਿਣੀ ਵਾਲਾ ਅਗਲਾ ਥਣ ਜਿਹੜਾ ਉਹ ਚੋਂ ਧਾਰਾਂ ਘੱਟ ਹੈ, ਤੱਲੜ ਦੇ ਹਿਸਾਬ ਨਾਲ ਹੀ ਆਪਾਂ ਦੇਣੀ।
ਤਿੱਲੜ ਦੇ ਹਿਸਾਬ ਨਾਲ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਰਾਈ ਹੈ ਚੈੱਕ।
ਝੋਟੀ ਵੱਡੀ,
ਹਾਂਜੀ। ਹਾਂ, ਵੱਡੀ ਝੋਟੀ ਆ ਗਈ ਸੱਜਣੋ।
ਭਾਵੇਂ ਤੱਲੜ ਦੇ ਹਿਸਾਬ ਨਾਲ ਵੀ ਕੁਛ ਬੱਚਾ ਹੋਵੇ ਮਗਰ ਲੈਣ ਜਾਵੇ ਤੇ ਭਾਜੀ 80-85 ਹਜ਼ਾਰ ਤੋਂ ਘੱਟ ਨਹੀਂ ਮਿਲਣੀ।
ਬਿਲਕੁਲ ਵੀਰ ਜੀ, ਬਿਲਕੁਲ।
ਆਪਾਂ ਜਾਇਜ਼ ਆਈ ਜਾਇਜ਼ ਹੀ ਦੇਣੀ ਆ।
ਹਾਂਜੀ ਹਾਂਜੀ।
ਸ਼ਾਹ ਜੀ, ਕਿੰਨਾ ਦੱਸਿਆ ਇਹ ਦੁੱਧ?
ਦੁੱਧ 8 ਲੀਟਰ ਹੈ ਜੀ। ਦੁੱਧ ਤੇ 9-10 ਲੀਟਰ 8 ਲਾ ਲੇ ਪੱਕਾ।
8 ਲੀਟਰ। 8 ਲਾ ਕੇ ਚੱਲੇ ਹਨਾ?
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਕਰੀਏ ਮੁੱਲ ਸ਼ਾਹ ਜੀ?
ਬਿਲਕੁਲ ਜਾਇਜ਼, ਪੂਰੇ 51,000 ਦੇ ਵਿੱਚ ਪਹੁੰਚ।
ਹਾਂਜੀ।
ਗੱਡੀ ਕੋ ਆਪਦੀ ਲੱਗੂ, 48,000 ਦੀ ਦੇਣੀ ਜੇ ਜੈਸ ਨੂੰ।
51,000 ਦੇ ਵਿੱਚ। 48 ਦੀ ਆਪਾਂ ਛੋਟ ਛੱਪਾ ਨਹੀਂ ਕੋਈ, ਨਾਰਮਲ 100 ਰੁਪਈਆ ਹਨਾ?
ਹਾਂਜੀ ਹਾਂਜੀ, ਛੋਟ ਛੱਪਾ 100 ਰੁਪਈਆ ਕਰ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸ਼ਾਹ ਜੀ, ਐਡਰੈਸ ਤੇ ਫੋਨ ਨੰਬਰ ਆਪ।
ਰਹਿ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਹਾਂਜੀ।
ਨਾਮ ਜੇ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਜੇ 6284414127, 6284414127। ਹੱਥ ਜੋੜ ਕੇ ਭੈਣ ਭਰਾਵਾਂ ਦੇ ਅਗਾੜੀ ਇਹੋ ਹੀ ਬੇਨਤੀ ਆ ਵੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਖੜੋ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਦੋਸਤੋ, ਇਹੀ ਕੁਝ ਅੱਜ ਦੇ ਪਸ਼ੂ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।